ਇਹਨਾਂ ਦੇ ਉਸ ਤਰ੍ਹਾਂ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤਰੰਤਾਂ ਪੁਲਿਸ ਨੇ ਜਿਹੜਾ ਗੈਂਗਸਟਰ ਦੇ ਗੈਂਗਸਟਰਸ ਤੇ ਗੈਂਗਸਟਰ ਵਾਧੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁੱਟਸ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ ਅਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹਨੇ ਕੋਈ ਟਾਰਗੇਟਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨਾ ਹੈ ਇਉਂਸੀ ਇਨਪੁਟ ਨੂੰ ਆਪਾਂ ਡਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ ਜਿਹੜਾ ਕਿ ਨਾਕਾਮ ਹੋ ਗਿਆ ਸੀ ਉਹ ਜਿਹੜੇ ਸ਼ੂਟਰ ਸੀਗੇ ਉਹ ਸ਼ੂਟਰ ਜੱਗੂ ਭਗਵਾਨਪੁਰੀਆ ਜਿਹੜਾ ਕਿ ਨਾਮੀ ਬਟਾਲੇ ਦਾ ਗੈਂਗਸਟਰ ਹੈ ਉਹਨੇ ਪ੍ਰੋਵਾਈਡ ਕਰਾਏ ਸੀਗੇ ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਪਹਿਲਾ 3 ਜਿਹੜੇ ਸ਼ੂਟਰ ਸੀਗੇ ਮੇਨ ਉਹਨਾਂ ਨੂੰ ਤੁਰੰਤਾਂ ਤੋਂ ਗ੍ਰਿਫਤਾਰ ਕੀਤਾ ਇਨਾਂ ਦੇ ਨਾਮ ਨੇ ਹਰਪਾਲ ਸਿੰਘ ਜਿਹੜਾ ਕਿ ਨੂਰਪੁਰ ਨੇੜੇ ਸ਼੍ਰੀ ਹਰਗੋਬਿੰਦਪੁਰ ਦੇ ਰਹਿਣ ਵਾਲਿਆ ਗੁਰਮੀਤ ਸਿੰਘ ਉਰਫ 라ਵਲ ਜਿਹੜਾ ਕਿ ਜੱਗੂ ਭਗਵਾਨਪੁਰੀਏ ਦੇ ਪਿੰਡ ਦਾ ਹੀ ਰਹਿਣ ਵਾਲਿਆ ਭਗਵਾਨਪੁਰੀ ਦਾ ਲਵਪ੍ਰੀਤ ਸਿੰਘ ਉਰਫ ਐਨ ਪੀ ਜਿਹੜਾ ਕਿ ਨਵਾਂ ਪਿੰਡ ਦਾ ਰਹਿਣ ਵਾਲਿਆ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਇਹ ਮੋਡਿਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਹੜੇ ਕਿ ਇਹਨਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੌਜਿਸਟਿਕਸ ਪ੍ਰੋਵਾਈਡ ਕਰਦਾ ਇਹਨਾਂ ਨੂੰ ਫੈਸਿਲੀਟੇਟ ਕਰਦਾ ਹੈ ਵੈਪਨਸ ਪ੍ਰੋਵਾਈਡ ਕਰਵਾਉਂਦਾ ਹੈ ਉਹਦਾ ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ ਇਹਨਾਂ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ ਜਿਹੜਾ ਕਿ ਕੋਟ ਖਾਲਸਾ ਮੇਸਦਰ ਰਹਿਣ ਵਾਲਾ ਹੈ ਸ਼ਮਸ਼ੀਰ ਸਿੰਘ ਉਰਫ ਸ਼ੇਰਾ ਜਿਹੜਾ ਪਾਸ਼ੀਆਂ ਪਿੰਡ ਦਾ ਥਾਣੇ ਰਮਦਾਸ ਦਾ ਰਹਿਣ ਵਾਲਾ ਹੈ ਇਹ ਕੁੱਲ ਆਪਾਂ ਹੁਣ ਤੱਕ 5 ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 4 ਵੈਪਨ ਜਿਹਦੇ ਵਿੱਚੋਂ ਇੱਕ ਯੂਐਸਏ ਮੇਡ ਗਲੋਕ ਵੈਪਨ ਵੀ ਸ਼ਾਮਲ ਹੈ ਔਰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮਨਲ ਹਿਸਟਰੀ ਆਪਾਂ ਵੇਖੀਏ ਜਿਹੜਾ ਗੁਰਮੀਤ ਸਿੰਘ ਉਰਫ ਰਾਵਲ ਹੈ ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੋਡਿਊਲ ਹੀ ਪੁੱਛ ਕੇ ਸਤ ਪਤਾ ਲੱਗਿਆ ਦੋ ਮੁਕਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਜਿਹੜਾ ਦੂਜਾ ਲਵਕੀਰ ਸਿੰਘ ਉਰਫ ਐਨਪੀ ਹੈ ਇਹ ਛਾਤਰ ਬਦਮਾਸ਼ ਹੈ ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ ਪੰਜ ਪਰਚੇ ਹੁਣ ਤੱਕ ਦਰਜ ਹੋਣੇ ਪਾਈ ਗਈਆਂ ਇਹਨਾਂ ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇੱਕ ਮੋਡਿਊਲ ਹੈ ਇਹ ਇਨਾਂ ਨੇ ਇਸ ਗੈਂਗ ਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਸੋਨੂ ਚਰਪੰਚ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ ਸੇਮ ਗੈਂਗ ਨੇ ਲਾਲੂ ਗਮਨ ਵੀ ਮਰਡਰ ਕਰਵਾਇਆ ਸੀਗਾ ਤੇ ਇੱਕ ਬੜੀ ਭਾਰੀ ਇਨਾਂ ਦੀ ਜਿਹੜੀ ਕਮਰ ਦੀ ਕਈ ਹੱਡੀ ਟੁੱਟੀ ਹੈ ਇਹ ਸ਼ੂਟ ਕਰਦੇ ਹਾਂਜੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਹੁਣ ਤੱਕ ਮੋਡਲੀ ਪੁੱਛੀ ਤੇ ਦੋ ਬੰਦੇ ਜਿਹੜੇ ਨੇ ਗੁਰਮੀਤ ਸਿੰਘ ਉਰ ਫਰਾਵਲ ਤੇ ਲਵਪ੍ਰੀਤ ਸਿੰਘ ਉਰ ਫਨਪੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਸਰ ਹੋਰ ਵੀ ਸੁਭਾ ਹੋਣੀ ਸਰ ਬਾਹਰੋਂ ਲਿਆਉਣ ਦੀ ਕੋਈ ਕਰ ਰਹੀ ਹੈ ਹਾਂਜੀ ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸਟ੍ਰੇਡ ਕਰਾਉਣ ਦੀ ਜੱਗੋ ਭਗਵਨਪੁਰਿਆ ਨੂੰ ਵੀ ਪ੍ਰੋਡਕਸ਼ਨ ਵੱਲ ਤੇ ਲੈ ਕੇ ਆਵਾਂਗੇ ਕੱਲ੍ਹ ਕੋ ਪੁਲਿਸ ਮਾਡਲ ਵੀ ਲੈ ਗਿਆ ਹਾਂਜੀ ਕੌਲਸਰ ਮਾਡਲ ਹੈਗਾ ਕੋਈ ਨਾ ਆ ਇਹਨੂੰ ਹੁਣ ਪੇਸ਼ ਕਰੋਣਾ ਹੈ ਅਰੈਸਟ ਪਈ ਹੈ ਉਸ ਤੋਂ ਬਾਅਦ ਪੁਲਿਸ ਰਿਮਾਂਡ ਲੈਵਾਂਗੇ ਸਰ ਇਹਨਾਂ ਦਾ ਪਲਾਨ ਕੀ ਸੀ ਕੋਈ ਸਿਆਸੀ ਪਰਸਨ ਨੂੰ ਕਿਸੇ ਨੂੰ ਅੱਜ ਕਰਨਾ ਹੀ ਟਾਰਗੇਟ ਜੇ ਕੌਣ ਸੀ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾਰ ਦੇ ਰਾਈਵਲਸ ਨੇ ਜਿਹੜੇ ਉਹ ਜਿਨ੍ਹਾਂ ਤੋਂ ਉਹ ਰਗਦਾ ਹੈ ਦੁਸ਼ਮਣੀ ਰਗਦਾ ਹੈ ਉਹਨਾਂ ਨੂੰ ਟਾਰਗੇਟ ਕਰਨ ਦਾ ਇਹਨਾਂ ਨੇ ਪਲਾਨ ਬਣਾਇਆ ਸੀ